ਜਿਹੜੀ ਇਸ ਵੇਲੇ ਉਹ ਕੁਦਰਤੀ ਗੱਲ ਆ ਦਿਸ ਇਜ਼ ਆ ਲਾਸਟ ਡੇ ਬਿਫੋਰ VOTING ਤੇ ਇਹ ਟਾਈਮ ਬੜਾਏ ਜਿਹੜਾ ਐਸਾ ਕ੍ਰੂਸ਼ਲ ਹੁੰਦਾ ਹੈ ਹਰ ਪਾਰਟੀ ਲਈ ਤੇ ਖਾਸ ਤੌਰ ਉਧੇ ਲਈ ਜਿਹੜੀ ਗਵਰਨਮੈਂਟ ਹੁੰਦੀ ਆ ਉਹਨਾਂ ਨੂੰ ਦੁੱਗਣਾ ਚੌਗਣਾ ਪੈਸਾ ਵੀ ਲਾਉਣਾ ਪੈਂਦਾ ਉਹਨਾਂ ਨੂੰ ਦੁੱਗਣਾ ਚੌਗਣਾ ਚੀਜ਼ਾਂ ਵੀ ਬਣਣੀਆਂ ਪੈਂਦੀਆਂ ਉਹ ਮਿਹਨਤ ਆ ਜਿਹੜੀ ਕਿਉਂਕਿ ਉਹਨਾਂ ਨੂੰ ਆਪਣੀ ਉਤੇ ਵਿਸ਼ਵਾਸ ਨਹੀਂ ਰਹਿੰਦਾ ਜੋ ਉਹਨਾਂ ਨੇ ਕੰਮ ਕੀਤਾ ਹੁੰਦਾ ਜਿਹੜਾ ਉਹ ਕਹਿੰਦੇ ਆ ਸਾਢੇ 3 ਸਾਲ ਵੀ ਸਕੂਲ ਬਣਾਏ ਮੱਲਾ ਕਲੀਨਿਕ ਬਣਾਈਆਂ ਅਸੀਂ ਨੌਕਰੀਆਂ ਦਿੱਤੀਆਂ ਫਿਰ then why they are doing this ਇਹ 30 ਥਿੰਗਸ ਜਿਹੜੀਆਂ ਨੇ ਛੋਟੀ ਰਾਜਨੀਤੀ ਆ ਜਿਹੜੀ ਉਹ ਤੇ ਉਹ ਰਾਜਨੀਤੀ ਨਹੀਂ ਛੋਟੇ ਪੱਦਰ ਤੇ ਡਿਗੇ ਹੋਏ ਆ ਹੁਣ ਮੀਡੀਆ ਹੀ ਦਿਖਾ ਰਿਹਾ ਜੇ ਕਿਤੇ ਤੁਸੀਂ ਸੋਚਦੇ ਹੋ ਇੱਕ এডਿਕੇਸ਼ਨ ਦੀ ਗੱਲ ਕੀਤੀ ਜਾਂਦੀ ਆ এডਿਕੇਸ਼ਨ ਦੇ ਵਿੱਚ ਅੱਜ ਸਕੂਲ ਬੈਗ ਤੱਕ ਇੰਨਾ ਕਦੇ ਨਹੀਂ ਹੋਇਆ ਸੀ ਸਕੂਲ ਬੈਗ ਤੱਕ ਬੱਚਿਆਂ ਨੂੰ ਬੰਨ ਰਹੇ ਆ ਅੱਜ ਅੱਜ ਜੀਓਮੈਟਰੀ ਬਾਕਸ ਦਿੱਤੇ ਜਾ ਰਹੇ ਆ ਅੱਜ ਕਲਰ ਦਿੱਤੇ ਜਾ ਰਹੇ ਆ ਤੇ ਕਿੱਧਰ ਕਿੱਧਰ ਜਾ ਰਹੀ ਆ ਯਾਰ ਕਿਤੇ ਤਾਂ ਰੁਕਾਂਗੇ ਨਾ ਕਿਤੇ ਤਾਂ ਰੁਕਾਂਗੇ ਨਾ ਅਸੀਂ ਤੇ ਇਹ ਇੰਨੇ ਥੱਲੇਡੇ ਲੈਵਲ ਦੀ ਪੋਲਿਟਿਕਸ ਹੋ ਰਹੀ ਆ ਪਰ ਮੈਂ ਫਿਰ ਵੀ ਕਹੂੰਗਾ ਇਹ ਇਹ ਕਾਨੂੰਨੀ ਕਾਨੂੰਨੀ ਹਜੇ ਕੀ ਇਹ ਗੱਲ ਨਹੀਂ ਗਈ ਪਰ ਉਹਨਾਂ ਨੇ ਜਦੋਂ ਸਰਕਾਰ ਬਣ ਰਹੀ ਆ ਤੇ 10 ਟੌਪ ਦੇ 15 ਇੰਡਸਟ੍ਰੀਸਟ ਨੇ ਜਿਹੜੇ ਉਹਨਾਂ ਕੋਲ ਹਜ਼ਾਰਾਂ ਕਰੋੜ ਰੁਪਈਆ ਤੇ ਜਿਹੜੇ ਉਹਨਾਂ ਦੇ ਪਰਿਵਾਰ ਪੈਂਟਾਂ ਪਾਉਂਦੇ ਆ ਉਹਨਾਂ ਦੇ ਵਾਈਫ ਉਹਨਾਂ ਦੀਆਂ ਬੱਚੇ ਜਿਹੜੇ ਪੈਂਟ ਆਪਣੇ ਸੂਟ ਪਾਉਂਦੇ ਆ ਸਾੜੀ ਪਾਉਂਦੀਆਂ ਜਿਉ ਗਰੀਬ ਆਦਮੀ ਨੂੰ ਮਿਲ ਜੇਗਾ ਕੀ ਗੱਲ ਆ ਬਿਲਕੁਲ ਨਾ ਰੋਕੋ ਸਮਾਂ ਤੇ ਘਰ ਪਰੋ ਜਿੰਨਾ ਟਰੱਕ ਆਉਂਦਾ ਗੱਡੀ ਆਉਂਦੀ ਆ ਉਹ ਐਵੇਂ ਹੀ ਲੁੱਕੇ ਕਿਉਂ ਬੰਨਣਾ ਸ਼ਰੀਆਮ ਉਹਨਾਂ ਨੂੰ ਕੋ ਬੰਡੋ ਆ ਕੇ ਲੋ ਮੈਂ ਤਾਂ ਭਾਜਪੀ ਦੇ ਹਰ ਵਰਕਰ ਨੂੰ ਮੈਂ ਕਹਿੰਦੇ ਇਹਨਾਂ ਨੂੰ ਬਿਲਕੁਲ ਨਾ ਰੋਕੋ ਵੋਟ ਆ ਜਿਹੜੀ ਆਪਾਂ ਪਾਉਣੀ ਆ ਵੋਟ ਵੋਟ ਕੋਈ ਤੁਹਾਨੂੰ ਹਿਸਾਬ ਦਾ ਸੂਟ ਦੇ ਨਾਲ ਪਾ ਦੂਗਾ ਜਦੋਂ ਚੋਰੀ ਇਹ ਜੀ ਚੀਜ਼ ਇਹਨਾਂ ਨੂੰ ਕਰਨ ਦੇ ਉਹਨਾਂ ਨੂੰ ਨੰਗੇ ਕਰੋ ਵੀ ਆਓ ਆਕੇ ਬੰਡੋ ਸ਼ਾਬਾਸ਼ ਬਿੱਟੂ ਜੀ ਵੈਸੇ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ ਕੱਲ ਵੀ ਕੁਝ ਕੰਪਲੇਂਟਸ ਆਈਆਂ ਸੀਗੀਆਂ ਕਿ ਏਰੀਆ ਦੇ ਵਿੱਚ ਰਾਸ਼ਨ ਵੰਡਿਆ ਜਾ ਰਿਹਾ ਹੈਪੋ ਵਾਲ ਪੁਲਿਸ ਨੇ ਵੀ ਕੁਝ ਕਾਂਗਰਸ ਵਰਕਰ ਵੀ ਅਰੈਸਟ ਕੀਤੇ ਨੇ ਕਿ ਜਿਹੜੇ ਰਾਸ਼ਨ ਵੰਡਰੇ ਸੀਗੇ ਅੱਜ ਵੀ ਉਸੇ ਮਾਮਲੇ ਨੂੰ ਲੈ ਕੇ ਕੁਝ ਇੱਥੇ ਇਸ਼ੂ ਹੋਇਆ ਹੈ ਪੁਲਿਸ ਦੇ ਵਿੱਚ ਜਿਹੜੇ ਮਿਸਹੈਂਡਲ ਕੀਤਾ ਗਿਆ ਉਸ ਚੀਜ਼ ਨੂੰ ਵੀ ਕਿਵੇਂ ਦੇਖੋ ਕੀ ਹੈ ਨਾ ਜਦੋਂ ਵਰਕਰਸ ਜਿਹੜੇ ਹੁੰਦੇ ਆ ਲੋਕਲ ਸਾਡੇ ਲੀਡਰ ਹੁੰਦੇ ਉਹ ਟੈਂਪਰ ਤੁਹਾਨੂੰ ਪਤਾ ਪੂਰੇ ਹਾਈ ਹੁੰਦੇ ਆ ਇਸ ਵੇਲੇ ਤੇ ਜਦੋਂ ਕੋਈ ਐਸੀ ਖਬਰ ਮਿਲਦੀ ਆ ਵਰਕਰ ਬਰਦਾਸ਼ਤ ਨਹੀਂ ਕਰਦਾ ਦੇਖੋ ਲੀਡਰ ਕਮੀ ਛੱਡ ਸਿੰਦਾ ਵਰਕਰ ਇੱਕ ਇੱਕ ਵੋਟ ਪਿੱਛੇ ਮਰਦਾ ਏ ਤੇ ਉਹ ਵਰਕਰ ਆ ਜਿਹੜਾ ਜਦੋਂ ਉਹਨੂੰ ਪਤਾ ਲੱਗਦਾ ਵੀ ਇਹ ਚੀਜ਼ ਹੋ ਰਹੀ ਆ ਉਹ ਜਿੱਥੇ ਉਹਦਾ ਵਾਹ ਲੱਗਦਾ ਉਹ ਲਾਉਂਦਾ ਏ ਸਮਝੇ ਨਾ ਗੱਲ ਨੂੰ ਇਸ ਕਰਕੇ ਇਹ ਚੀਜ਼ਾਂ ਅੱਜ ਦੀ ਰਾਤ ਤੇ ਹੋਣੀਆਂ ਹੀ ਹੋਣੀਆਂ ਪਰ ਸਰਕਾਰ ਤੋਂ ਮੈਂ ਤਾਂ ਇਹ ਕਹਿਣਾ ਵੀ ਉਹਨਾਂ ਦੀ ਮਦਦ ਕਰੋ ਉਹਨਾਂ ਨੂੰ ਕੋਈ ਲਿਆਓ ਯਾਰ ਬਰਾਬਰ ਤਾਂ ਕੋਈ ਗੱਲ ਨਹੀਂ ਤੁਹਾਡੇ ਕੋਲ ਤਾਂ ਲੁੱਟਦਾ ਪੈਸਾ ਹੀ ਨਾ ਸਰਕਾਰ ਦਾ ਇਹੀ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਬੇ ਇਧਰੋਂ ਲੈ ਕੇ ਇਧਰ ਰੱਖ ਲਓ ਵੋਟ ਹੁਣ ਵੀ ਆਈ ਹੋਣਾ ਸਮਾਨ ਸਾਰਾ ਇਹ ਘਰਾਂ ਚ ਭਰੋ ਸਮਾਨ ਤੇ ਇਹਨਾਂ ਨੂੰ ਇਹ ਕੋਈ ਯਾਰ ਤੁਸੀਂ ਵੱਡੇ ਵੱਡੇ ਸਾਡੇ ਟੈਲੀਵਿਜ਼ਨ ਦੀ ਲੋੜ ਆ ਸਾਡੇ ਵਾਸ਼ਿੰਗ ਮਸ਼ੀਨਾਂ ਦੀ ਲੋੜ ਆ ਡਿਸ਼ ਵਾਸ਼ਰ ਦੀ ਲੋੜ ਆ ਵੱਡੇ ਬੈੱਡ ਸੋਫੇ ਲੋੜ ਆ ਕਿਉਂਕਿ ਇਹਨਾਂ ਕੋਲ ਕਿਹੜਾ ਕਮੀ ਆ ਦਾ ਉਹਨਾਂ ਦੁਵਾਰਾ ਦੇਖਣਾ ਹੈ ਤੇ ਹਰ ਚੀਜ਼ ਕਰਦੀ ਆ ਜਦੋਂ ਦੇਣ ਤੇ ਆ ਰਹੇ ਆ ਆਪਾਂ ਕਿਉਂ ਅੱਬ ਕਿਉਂ ਨਾ ਕਰਨੀ ਆ ਜਿਹੜੀ ਵੋਟ ਉਹ ਤਾਂ ਮੋਰ ਲੋਕਾਂ ਨੇ ਜਿੱਥੇ ਲਾਉਣੀ ਆ ਉਹ ਅੰਦਰ ਜਾ ਕੇ ਲਾਉਣੀ ਆ ਉੱਥੇ ਕਿਸੇ ਅਮੀਰ ਨੇ ਨਹੀਂ ਦੇਖਣਾ ਉੱਥੇ ਕਿਸੇ ਸਰਕਾਰ ਨੇ ਨਹੀਂ ਦੇਖਣਾ ਉਹ ਲੋਕਾਂ ਨੇ ਠੋਕ ਕੇ ਆਉਣਾ ਜਿਹੜਾ ਹਜ਼ਾਰ ਹਜ਼ਾਰ ਰੁਪਿਆ ਝੂਟ ਗਿਆ ਸੀ ਦੇਣ ਦੂ ਉਹ ਵਾਅਦੇਆਂ ਤੋਂ ਮੁਕਰੇ ਹੋ ਜਿਹੜਾ 2500 ਰੁਪਏ ਪੈਨਸ਼ਨ ਉਹ ਮਾਫ ਕਰ ਦੇਣਗੇ ਤੁਹਾਨੂੰ ਲੋਕ ਪਰ ਹਾਂ ਇਹ ਲੁੱਟਿਆ ਹੋਇਆ ਲੋਕਾਂ ਦਾ ਹੀ ਪੈਸਾ ਏ ਉਹਦੇ ਨਾਲ ਆਪਣੇ ਘਰਾਂ ਚ ਚੰਗੀ ਡੈਕੋਰੇਸ਼ਨ ਕਰੋ ਤੇ ਮੈਂ ਸਮਝਦਾ ਬੀਬੀ ਜੀ ਮੈਂ ਥੋੜਾ ਜਿਹਾ ਕਈ ਵਾਰ ਇਹ ਗੱਲ ਪਰ ਸੂਟ ਜਿਹੜਾ ਸਾਡੀ ਭੈਣ ਸੂਟ ਮੈਂ ਫੇਰ ਇਹ ਗੱਲ ਕਹਿਣੀ ਚਾਹਨਾ ਸੰਜੀਵ ਅਰੋੜਾ ਜੀ ਤੇ ਉਹਨਾਂ ਦੀ ਟੀਮ ਨੂੰ ਸੂਟ ਉਹ ਭੇਜਿਓ ਜੇ ਸੂਟ ਉਹ ਭੇਜਿਓ ਜਿਹੜਾ ਇੱਥੇ ਜਿੰਨੇ ਦਿਨ 15 ਦਿਨ ਕੰਪੇਨ ਰਹੀ ਆ ਜਿਹੜਾ ਮੁੱਖ ਮੰਤਰੀ ਸਾਹਿਬ ਦੀ ਬੀਬੀ ਜੀ ਮੈਡਮ ਮੈਡਮ ਮੁੱਖ ਮੰਤਰੀ ਜਿਹੜੇ ਉਹ ਸੂਟ ਪਾਏ ਨੇ ਉਹਨਾਂ ਨੇ ਜਿਹੜਾ ਪਾਏ ਆ ਸੂਟ ਉਹ ਲੈ ਕੇ ਉਹ ਭੇਜਿਓ ਆ ਜਿਹੜਾ ਕਲਾ ਨਕੀਤਨ ਜ ਕਿਹੜੇ ਮੈਂ ਆ ਵੱਡੀਆਂ ਦੁਕਾਨਾਂ ਹੈ ਹਾਂ ਸੂਟ ਜਿਹੜੇ ਜਿੱਥੇ ਤੁਸੀਂ ਜਿੱਥੇ ਜਿੱਥੇ ਤੁਸੀਂ ਫੰਕਸ਼ਨ ਕਰਕੇ ਸੂਟ ਲਏ ਨੇ ਉਸ ਨੀਲੀ ਬਾਰ ਵਾਲੇ ਹੋਰ ਸਾਡੇ ਸਤਿਕਾਰਯੋਗ ਪਰਿਵਾਰ ਨੇ ਉਹਨਾਂ ਤੋਂ ਸੂਟ ਲੈ ਕੇ ਭੇਜਿਓ ਜੋ ਤੁਸੀਂ ਜੁੱਤੀਆਂ ਪਾਉਨੇ ਹੋ ਉਹ ਲੈ ਕੇ ਭੇਜਿਓ ਤੇ ਥੋੜਾ ਜਿਹਾ ਪਤਾ ਵੀ ਲੱਗਦਾ ਵੀ ਹਾਂ ਵਾਕਈ ਆਮ ਆਦਮੀ ਨੇ ਵਾਕਈ ਵਿਚਾਰੇ ਬਹੁਤ ਗਜਾਰਾ ਔਖਾ ਸੌਖਾ ਕਰ ਰਹੇ ਆ ਪਰ ਹੁਣ ਟ੍ਰੈਂਡ ਚੇਂਜ ਕੀਤਾ ਹੀ ਆ ਜਦੋਂ ਤੁਸੀਂ ਸਾਰਾ ਜਦੋਂ ਦੇਖੋ ਮੈਂ ਇੱਕ ਗੱਲ ਹੋਰ ਵੱਡੀ ਕਹਿਣ ਲੱਗਿਆ ਜਦੋਂ ਆਮ ਆਦਮੀ ਪਾਰਟੀ ਪੰਜਾਬ ਦੀ ਜਦੋਂ ਦਿੱਲੀ ਵਾਲਿਆਂ ਦਾ ਦਿੱਲੀ ਵਾਲਿਆਂ ਦਾ ਸਭ ਕੁਝ ਸੰਭ ਦੇ ਆ ਕੋਠੀਆਂ ਦੇ ਰਿਆ ਰਾਜ ਸਭਾ ਉਹਨਾਂ ਨੂੰ ਦੇ ਰਿਆ ਗੱਡੀਆਂ ਦੇ ਰਿਆ ਹੈਲੀਕਾਪਟਰ ਤੱਕ ਦੇ ਰਿਆ ਤੇ ਜੇ ਆਮ ਆਦਮੀ ਵਾਲਿਆਂ ਦਾ ਉਹ ਆਮ ਆਦਮੀ ਦੇ ਕੈਂਡੀਡੇਟ ਦਾ ਸੌ 50 ਕਰੋੜ ਰੁਪਈਆ ਤੇ ਪੰਜਾਬ ਦੇ ਕਿਸੇ ਵੋਟਰ ਨੂੰ ਲੋੜਵੰਦ ਨੂੰ ਚਾਹੇ ਲੋੜ ਨਾ ਵੀ ਹੋਵੇ ਉਹਨੂੰ ਵੀ ਮਿਲ ਜੇਗਾ ਤੇ ਕੀ ਮਾੜੀ ਗੱਲ ਹੋਊਗੀ ਚਾਰ ਜਿਹੜੀ ਐਨਾ ਹੀ ਹੋਊਗਾ ਨਾ ਉਹ 50 ਕਰੋੜ ਸ਼ਿਸ਼ੋਧੀ ਤੇ ਕੇਜਰੀਵਾਲ ਦੇ ਘਰੇ ਘੱਟ ਚਲੇ ਜਾਊਗਾ ਤੇ ਆਪਣੇ ਇੱਥੇ ਵੰਡਿਆ ਜਾਊਗਾ ਮੈਂ ਇਹ ਸੱਚ ਗੱਲ ਕਹਿਣਾ ਇਹ ਝੂਠ ਨਹੀਂ ਸਮਾਂ ਤੇ ਬਹਿ ਕਹਿੰਦਾ ਜੇ ਚੀਜ਼ਾਂ ਉਹਨਾਂ ਨੇ ਤਾਂ ਉਹਨਾਂ ਦੇ ਪਰੀ ਭਈਆਂ ਭਰੀਆਂ ਪਈਆਂ ਏ ਜੇ ਆਪਾਂ ਫੜਾਂਗੇ ਰੋਕਾਂਗੇ ਉਹ ਚੀਜ਼ਾਂ ਵੰਡ ਨਹੀਂ ਹੋਣੀਆਂ ਉਹ ਖੇ ਖਰਾਬ ਹੋ ਜਾਣਗੀਆਂ ਵੋਟ ਤੇ ਤੁਸੀਂ ਆਪਣੀ ਮਰਜ਼ੀ ਨਾਲ ਆਪਣੀ ਜਿੰਨਾ ਭਰਿਆ ਪਿਆ ਸਮਾਨ ਆ ਚਾਹੇ ਇੱਧਰ ਦਾਖੇ ਪਿਆ ਚਾਹੇ ਇੱਧਰ ਮੁੱਲਾਂਪੁਰ ਪਿਆ ਹੈ ਜੀ ਚਾਹੇ ਇੱਧਰ ਦਰਾਹੇ ਪਿਆ ਚਾਹੇ ਇੱਧਰ ਫਗਵਾੜੇ ਪਿਆ ਇਹ ਮੈਂ ਏਰੀਆ ਵੀ ਦੱਸ ਦਿਨਾ ਸਾਰੇ ਜਿੱਥੋਂ ਜਿੱਥੋਂ ਵੱਡੇ ਵੱਡੇ ਜਿਹੜੇ ਨੇ ਗਡਾਊਨ ਭਰ ਕੇ ਰੱਖੇ ਜਿੱਥੋਂ ਆ ਰਿਹਾ ਸਾਰਾ ਸਮਾਨ ਇਸ ਕਰਕੇ ਉਹਨਾਂ ਨੂੰ ਲਓ ਤੇ ਬ੍ਰਾਂਡਡ ਮਟੀਰੀਅਲ ਮਿਲ ਰਿਹਾ ਇਸ ਕਰਕੇ ਕੋਈ ਨਾ ਛੱਡੋ ਵੋਟ ਇਹਨਾਂ ਨੂੰ ਠੋਕ ਕੇ ਇਹਨਾਂ ਠੋਕ ਕੇ ਇਹਨਾਂ ਦੀ ਚੀਕ ਕਢਾ ਕੇ ਵੋਟ ਆ ਜਿਹੜੀ ਉਹ 2 ਨੰਬਰ ਦਾ ਬਟਨ ਦੱਬ ਕੇ ਜੀਵਨ ਗੁਪਤਾ ਜੀ ਨੂੰ ਜਿਤਾਓ ਤੇ ਸਿੱਧੇ ਮੋਦੀ ਜੀ ਦਾ ਹੱਥ ਫੜੋ ਬਿਲਕੁਲ ਹਲਕਾ ਵੇ